ਥਾਣਾ ਸਰਹਾਲੀ ਦੇ ਪਿੰਡ ਜੱਲੇਵਾਲ ਵਿੱਚ ਚਾਚਾ ਭਤੀਜੇ ਦੇ ਆਪਸੀ ਝਗੜੇ ਦੇ ਵਿੱਚ ਗੋਲੀ ਚੱਲ ਗਈ, ਜਿਸ ਨਾਲ ਇੱਕ ਵਿਅਕਤੀ ਜ਼ਖਮੀ ਹੋ ਗਿਆ ਹੈ, ਜਿਸ ਦੇ ਪੇਟ ਵਿੱਚ ਗੋਲੀ ਲੱਗੀ ਅਤੇ ਉਸ ਨੂੰ ਕੈਰੋਂ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਇਸ ਬਾਰੇ ਜ਼ਖਮੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਅੱਗੇ ਕੁਝ ਨੌਜਵਾਨਾਂ ਨੇ ਉਸ ਉੱਪਰ ਹਮਲਾ ਕਰ ਦਿੱਤਾ ਅਤੇ ਗੋਲੀ ਵੀ ਚਲਾਈ, ਜੋ ਕਿ ਉਸ ਦੇ ਪੇਟ ਵਿੱਚ ਲੱਗੀ। ਜ਼ਿਕਰਯੋਗ ਹੈ ਕਿ ਪੁਲਿਸ ਨੇ ਗੋਲੀ ਲੱਗਣ ਦੇ ਮਾਮਲੇ ਵਿੱਚ ਨਾਮਜ਼ਦ ਕਰ ਹਸਪਤਾਲ ਵਿੱਚ ਦਾਖਲ ਹਰਪ੍ਰੀਤ ਸਿੰਘ ਨੂੰ ਪੁਲਿਸ ਨੇ ਬੈੱਡ ਤੇ ਹੀ ਹੱਥਕੜੀ ਲਗਾਈ ਹੋਈ ਹੈ, ਜਦਕਿ ਗੋਲੀ ਲੱਗਣ ਨਾਲ ਮਾਰੇ ਗਏ ਸ਼ਮਸ਼ੇਰ ਸਿੰਘ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਚੱਲ ਰਿਹਾ ਸੀ ਕਿ ਸੁਖਵੰਤ ਸਿੰਘ ਅਤੇ ਉਸ ਦੇ ਲੜਕੇ ਹਰਪ੍ਰੀਤ ਸਿੰਘ ਅਤੇ ਸਰਬਜੀਤ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਪੁੱਜੇ, ਜਿੱਥੇ ਉਹਨਾਂ ਸ਼ਮਸ਼ੇਰ ਸਿੰਘ ਤੇ ਪਹਿਲਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਉਸ ਨੂੰ ਜ਼ਖਮੀ ਕੀਤਾ, ਬਾਅਦ ਵਿੱਚ ਉਸ ਦੇ ਪਿੱਠ ਵਿੱਚ ਗੋਲੀ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਜਾਂਚ ਅਧਿਕਾਰੀ ਹਰਜਿੰਦਰ ਸਿੰਘ ਨੇ ਦੱਸਿਆ ਹੈ ਕਿ ਪਿੰਡ ਜੱਲੇਵਾਲ ਵਿੱਚ ਹੋਏ ਝਗੜੇ ਵਿੱਚ ਸੁਖਵੰਤ ਸਿੰਘ, ਹਰਪ੍ਰੀਤ ਸਿੰਘ ਅਤੇ ਸਰਬਜੀਤ ਸਿੰਘ ਨੇ ਗੋਲੀ ਮਾਰ ਕੇ ਸ਼ਰੇਆਮ ਸ਼ਮਸ਼ੇਰ ਸਿੰਘ ਦੀ ਹੱਤਿਆ ਕਰ ਦਿੱਤੀ ਹੈ, ਜਿਸ ਸੰਬੰਧੀ ਪੁਲਿਸ ਨੇ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਤੇ ਕਿਹੜਾ ਪਿੰਡ ਹੈ?
ਵੀਰ ਜੀ, ਹਰਪ੍ਰੀਤ ਨਾਮ ਮੇਰਾ, ਪਿੰਡ ਜੱਲੇਵਾਲ।
ਕੀ ਗੱਲ ਹੋਈ ਹੈ?
ਇਹ ਰਾਤ ਮੈਂ ਨਾ ਗੁਰਦੁਆਰੇ ਮੱਥਾ ਟੇਕ ਕੇ ਆ ਰਿਹਾ ਸੀ ਅਤੇ ਅਚਾਨਕ ਮਤਲਬ ਕਿ ਇਹ ਬਾਈਕ ਸਵਾਰ ਤਿੰਨ ਜਣੇ ਆਏ, ਉਹਨਾਂ ਨੇ ਆ ਕੇ ਮੇਰੇ ਫਾਇਰਿੰਗ ਕਰਤੀ।
ਹੂੰ।
ਹਾਂਜੀ।
ਤੇ ਪਤਾ ਲੱਗਾ ਕੌਣ ਸੀ ਬੰਦੇ?
ਉਹ ਇੱਕ ਤਾਂ ਹੈਗਾ ਚਾਚਾ ਜੀ ਦਾ ਲੜਕਾ ਵਾ ਅਤੇ ਦੋ ਅਣਪਛਾਤੇ ਆ ਅਤੇ ਬਾਕੀ ਇਹ ਜਿਹੜੇ ਪਿੰਡੋਂ ਉਹਨਾਂ ਨੇ CID ਦਿੱਤੀ ਆ ਕਿ ਇਹ ਕੀ ਮੁੰਡਾ ਹੁਣ ਮੱਥਾ ਟੇਕ ਕੇ ਨਿਕਲਿਆ ਬਾਹਰ।
ਹਾਂ। ਹੂੰ।
ਉਹਨਾਂ ਨੇ ਫੋਨ ਕਰਤਾ ਸੀ ਕਿ ਹੁਣ ਅੱਗੋਂ ਆ ਜਾਓ।
ਹੂੰ।
ਉਹ ਅੱਗੇ ਵੇਟ ਕਰਨ ਦਿਆ ਸੀ ਖਲੋ ਕੇ ਅੱਗੇ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਜਗਰੂਪ ਸਿੰਘ ਆ ਅਤੇ ਜਿਹੜਾ ਮੇਨ ਮੋਟਰਸਾਈਕਲ 'ਤੇ ਆਇਆ, ਬਾਕੀ ਦੋ ਅਣਪਛਾਤੇ ਨਾਲ, ਅਤੇ ਜੇ ਪਿੰਡ ਦੇ ਬਾਕੀ ਉਹਨਾਂ ਦਾ ਨਾਂ ਗੁਰਜੰਟ ਸਿੰਘ ਅਤੇ ਹਰਜਿੰਦਰ ਸਿੰਘ ਅਤੇ ਸ਼ਮਸ਼ੇਰ ਸਿੰਘ ਅਤੇ ਇੱਕ ਬਿਕਰਮ ਸਿੰਘ ਅਤੇ ਇੱਕ ਸਤਨਾਮ ਸਿੰਘ ਸੱਤੂ।
ਹੂੰ। ਹੂੰ। ਗੋਲੀ ਕੱਲੀ ਉਹਨਾਂ ਚਲਾਈ ਕਿ ਤੁਹਾਡੇ ਵੱਲੋਂ ਵੀ ਚੱਲੀ ਗੋਲੀ?
ਨਹੀਂ, ਉਹਨਾਂ 'ਚ ਨਹੀਂ, ਅਸੀਂ ਖਾਲੀ ਹੱਥ ਹੀ ਆਏ, ਅਸੀਂ ਤਾਂ ਉੱਦਾਂ ਮੱਥਾ ਟੇਕ ਕੇ ਜਾ ਰਹੇ ਸੀ ਗੁਰਦੁਆਰਿਓਂ।
ਤੇ ਇੱਕ ਬੰਦਾ ਜਿਹੜਾ ਗੋਲੀ ਲੱਗਣ ਨਾਲ ਮਰ ਗਿਆ, ਉਹ ਬੰਦਾ ਕਿਸ ਤਰ੍ਹਾਂ ਮਰ ਗਿਆ ਫਿਰ?
ਉਹੀ ਗੱਲ ਸੀ ਨਾ ਕਿ ਜਦੋਂ ਅਸੀਂ ਤਾਂ ਉਸ ਟਾਈਮ ਜਦੋਂ ਉਹ ਕਹਿੰਦੇ ਨਾ ਕਿ ਉਹਦੇ ਗੋਲੀ ਲੱਗੀ ਆ, ਉਹ ਟਾਈਮ ਅਸੀਂ ਜਾਂ ਥਾਣੇ 'ਚ ਹੀ ਸੀ। ਉਹਨਾਂ ਨੇ ਪਿੱਛੋਂ ਆਪਣੇ ਮਤਲਬ ਕਿ ਨਜਾਇਜ਼ ਹਥਿਆਰ ਨਾਲ ਉਹਨਾਂ ਤੋਂ ਕਿਤੇ ਚੱਲ ਪਈ, ਕਿਤੇ ਭੱਜੇ ਨੱਸੇ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਅਤੇ ਉਹਨਾਂ ਤੋਂ ਆਪਦੇ ਆਪੇ ਚੱਲ ਪਈ।
ਹੂੰ। ਪਰ ਉਹ ਤਾਂ ਕਹਿੰਦਾ ਮੈਂ ਗੁਰਦੁਆਰੇ ਡਿਊਟੀ ਕਰ ਰਿਹਾ ਸੀਗਾ।
ਹਾਂਜੀ।
ਡਰਿੰਕ ਕਰਕੇ ਗੁਰਦੁਆਰੇ ਡਿਊਟੀ ਥੋੜ੍ਹੀ ਕਰ ਸਕਦਾ ਬੰਦਾ।
ਨਹੀਂ, ਇੱਦਾਂ ਨਹੀਂ ਪਤਾ ਨਹੀਂ, ਉਹਨਾਂ ਸਾਰੇ ਰੱਜੇ ਹੋਏ ਸੀ ਅਤੇ ਉਹਨਾਂ ਜਿਹੜਾ ਦੂਜਾ ਜਗਰੂਪ ਹੋਣੀ, ਉਹਨਾਂ ਡਰਿੰਕ ਕੀਤੀ ਅਤੇ ਉਹ ਉੱਧਰੋਂ ਆਏ ਆ ਅਤੇ ਉਹਨਾਂ ਨੂੰ ਸ਼ਾਇਦ ਲੱਗ ਗਈ ਹੋਵੇ ਗੋਲੀ।
ਹੂੰ।
ਸਾਡੇ ਤੋਂ ਪਿੱਛੇ ਮੈਸੇਜ ਗਿਆ ਕਿ ਉਹਨਾਂ 'ਤੇ ਗੋਲੀ ਚੱਲ ਗਈ ਆ।
ਤੁਹਾਨੂੰ ਪਤਾ ਵੀ ਤੁਹਾਡੇ ਤੇ ਮਾਮਲਾ ਦਰਜ ਹੋ ਗਿਆ?
ਨਹੀਂ ਸਰ, ਸਾਨੂੰ ਨਹੀਂ ਪਤਾ।
ਹੂੰ।
ਸਰ, ਸਾਨੂੰ ਨਹੀਂ ਪਤਾ।
ਤੁਹਾਡੇ ਤਿੰਨ ਬੰਦੇ ਦਾ ਪਰਚਾ ਵੀ ਦਰਜ ਹੋ ਗਿਆ ਇਸੇ ਮਾਮਲੇ 'ਚ।
ਹਾਂ ਸਰ, ਮੈਂ ਤਾਂ ਸਰ ਜਦੋਂ ਮੇਰੇ ਗੋਲੀ ਲੱਗੀ ਸਰ, ਉਦੋਂ ਮੈਂ ਉਸੇ ਟਾਈਮ ਤੋਂ 8:40 ਦੀ ਵਾਰਦਾਤ ਹੋਈ ਹੈ, ਉਸ ਤੋਂ ਲੈ ਕੇ ਮੈਂ ਸਰ ਇੱਥੇ ਦਾਖਲ ਹੋਇਆ।
ਹੂੰ। ਤੇ ਤੁਹਾਨੂੰ ਹੱਥ ਕੜੀ ਕਿਉਂ ਲੱਗੀ ਹੋਈ ਹੈ?
ਹਾਂਜੀ ਸਰ।
ਹੱਥ ਕੜੀ ਕਿਉਂ ਲੱਗੀ ਹੋਈ ਤੁਹਾਨੂੰ?
ਸਰ, ਇਹ ਮੁਲਾਜ਼ਮਾਂ ਨੇ ਲਾਈ ਹੈ।
ਮੁਲਾਜ਼ਮਾਂ ਲਈ ਆ?
ਹਾਂਜੀ।
ਹੂੰ।
ਨਾ ਕੀ ਗੱਲ ਹੋਈ ਇਹਨਾਂ ਦੇ ਨਾਲ, ਜਿਹੜਾ ਕੀ ਲੱਗਦਾ, ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ ਇਹਦਾ ਚਾਚੇ ਦਾ ਮੁੰਡਾ ਹੀ ਹਾਂ ਜੀ। ਅਤੇ ਵੈਰ ਉਹਨਾਂ ਦਾ ਆਪਸ 'ਚ ਹੀ ਜੀ, ਚਾਚੇ ਤਾਇਆਂ ਜੀ ਆਪਸ 'ਚ ਉਹਨਾਂ ਦਾ ਵੈਰ ਸੀ।
ਕਿੰਨਾ ਕਿੰਨਾ ਦਾ ਸੀ?
ਜਗਰੂਪ ਸਿੰਘ ਅਤੇ ਹਰਪ੍ਰੀਤ ਸਿੰਘ, ਅਤੇ ਉਹਨਾਂ ਦਾ ਆਪਸ 'ਚ ਵੈਰ ਸੀ ਅਤੇ ਉਹਨਾਂ ਦੇ ਮੁੰਡੇ ਦੇ ਕੋਈ ਗੋਲੀ ਪਤਾ ਨਹੀਂ ਵੱਜੀ ਹੋਵੇ ਕਿ ਨਹੀਂ ਵੱਜੀ। ਅਤੇ ਉਹਨਾਂ ਨੇ ਆਏ ਆ ਸ਼ਾਮੀ ਅਤੇ ਅਸੀਂ ਗੁਰਦੁਆਰਾ ਸਾਹਿਬ ਸੇਵਾ ਕਰਨ ਡਏ ਹਾਂ ਅਤੇ ਉਹ ਆਏ ਤਿੰਨੇ ਪਿਓ ਪੁੱਤ, ਇੱਕ ਦੇ ਹੱਥ 'ਚ ਦਾਤਰ ਆ ਮੁੰਡੇ ਦੇ, ਇੱਕ ਮੁੰਡੇ ਦੇ ਹੱਥ 'ਚ ਕਿਰਪਾਨ ਆ ਅਤੇ ਪਿਓ ਦੇ ਹੱਥ 'ਚ ਰਫਲ ਆ ਅਤੇ ਇਹਦੇ ਆਣ ਕੇ ਤਿੰਨੇ ਗਲ ਪੈ ਗਏ ਆ ਅਤੇ ਆਣ ਕੇ ਇਹਦੇ ਦਾਤਰ ਦੂਤਰ ਮਾਰੇ ਅਤੇ ਮੁੜ ਕੇ ਉਹਦੇ ਪਿਓ ਨੇ ਮਗਰੋਂ ਰਫਲ ਦਾ ਫਾਇਰ ਕੀਤਾ ਅਤੇ ਇਹਦੇ ਲੱਕ 'ਚ ਫਾਇਰ ਮਾਰਤੇ ਦੋ ਜੀ।
ਤੇ ਕੀ ਮੰਗ ਕਰਦੇ ਹੁੰਦੇ?
ਮੰਗ ਕੀ ਸਾਡੀ ਵੀ ਉਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰੋ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਤੇ ਉਹ ਉਹਨਾਂ ਦੇ ਕਿਸੇ ਦੇ ਬੰਦੇ ਜਿਨ੍ਹਾਂ ਤੇ ਗੋਲੀ ਲੱਗੀ, ਉਹ ਕਿੱਥੇ ਆ ਬੰਦਾ?
ਉਹ ਕੈਰੋਂ ਹਸਪਤਾਲ ਦਾਖਲ ਆ। ਕੀ ਪਤਾ ਲੱਗੀ ਵੀ ਆ ਕਿ ਨਹੀਂ, ਉਹਨਾਂ ਨੇ ਆਪ ਹੀ ਮਾਰੀ ਆ ਗੋਲੀ। ਗੋਲੀ ਕੋਈ ਨਹੀਂ ਲੱਗੀ ਉਹਨਾਂ ਦੇ, ਉਹਨਾਂ ਨੇ ਆਪ ਹੀ ਗੋਲੀ ਮਾਰੀ ਇਹਦੇ। ਇਹ ਜਦੋਂ ਪਤਾ ਲੱਗਾ ਵੀ ਇਹ ਮਰ ਗਿਆ ਵਾ ਤੇ ਉਹਨਾਂ ਨੇ ਆਪ ਆਪ ਹੀ ਮਾਰ ਮੁਰ ਕੇ ਤੇ ਉੱਥੇ ਕਾਗਜ਼ ਬਣਾ ਲਿਆ ਵਾ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਤੇ ਕਾਰਵਾਈ ਹੁਣ ਪਤਾ ਲੱਗੂਗਾ, ਹੁਣ ਜੇ ਕਿਸੇ ਨੂੰ ਫੜੂਗੀ ਕੁਛ ਤੇ ਕਰੂਗੀ ਕੁਛ ਤੇ ਫੇਰ ਹੀ ਪਤਾ ਲੱਗੂਗਾ। ਸਭ ਕੁਝ ਉਹਨਾਂ ਨੇ ਲੇਖ ਲਿਖਾ ਸਾਡੇ ਤੋਂ ਲਿਖ ਲਿਆ ਵਾ, ਪਰਚਾ ਪੁਰਚਾ ਲਿਖ ਲਿਆ ਵਾ ਸਾਡੇ ਕੋਲੋਂ। ਹਾਂਜੀ।
ਤੇ ਬੰਦਾ ਕੋਈ ਫੜਿਆ ਗਿਆ?
ਨਹੀਂ, ਅਜੇ ਕੋਈ ਨਹੀਂ ਜੀ, ਅਜੇ ਕੋਈ ਨਹੀਂ ਉਹਨਾਂ ਨੇ ਫੜਿਆ ਬੰਦਾ।
ਕਹਿਣਾ ਚਾਹੁੰਦੇ ਹੋ?
ਅੱਜ ਮੇਰਾ ਨਾਮ ਬਲਵੀਰ ਸਿੰਘ ਆ ਜੀ। ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜਾ ਇਹ ਬੱਚੇ ਦਾ ਕਤਲ ਹੋਇਆ, ਜਸਵੰਤ ਸਿੰਘ ਨੂੰ ਜਿਹਨੇ ਕੀਤਾ ਵਾ, ਇਹਨੇ ਇਹਨੂੰ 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 ਬਿਲਕੁਲ ਇਹਨੂੰ ਇੱਕ ਤੇ ਇਹਨੂੰ ਛੇਤੀ ਇਹ ਫੜਿਆ ਜਾਵੇ, ਬਹੁਤ ਛੇਤੀ ਫੜਿਆ ਜਾਵੇ ਤੇ ਇਹਨੂੰ ਮਤਲਬ ਫੜ ਕੇ ਤੇ ਇਹਨੂੰ ਗੋਲੀ ਦਾ ਹੁਕਮ ਕੀਤਾ ਜਾਵੇ। ਜਿਸ ਤਰ੍ਹਾਂ ਇਹ ਮੁੰਡੇ ਦੇ ਗੋਲੀ ਮਾਰੀ ਆ, ਇਸੇ ਜਸਵੰਤ ਸਿੰਘ ਨੂੰ ਗੋਲੀ ਵੱਜੇ।
ਬਿਨਾਂ ਕਾਰਨ ਗੋਲੀ ਵੱਜੀ ਇਹਨੂੰ?
ਹਾਂਜੀ, ਇਹਨੂੰ ਬਿਨਾਂ ਕਾਰਨ ਗੋਲੀ। ਗੁਰਦੁਆਰਾ ਸਾਹਿਬ ਇਹ ਮੱਥਾ ਟੇਕਣ ਗਏ ਸੀ ਸਾਰੇ ਹੀ ਤੇ ਉੱਥੋਂ ਅੰਦਰੋਂ ਕੱਢ ਕੇ ਇਹਨਾਂ ਨੇ ਬਹਾਨੇ ਦੇ ਨਾਲ ਬੱਚੇ ਨੂੰ ਬਾਹਰ ਕੱਢ ਕੇ ਤੇ ਇਹਨਾਂ ਨੇ ਮਗਰ ਦੀ ਪਿੱਛੋਂ ਦੀ ਗੋਲੀ ਇਹ ਬੰਦੇ ਨੇ ਮਾਰੀ ਆ ਜੀ। ਇਹ ਤਿੰਨ ਬੰਦੇ ਆ ਜੀ ਮਾਰਨ ਦੇ ਵਿੱਚ, ਤਿੰਨੇ ਪਿਓ ਪੁੱਤ, ਤੇ ਦੋਵਾਂ ਨੇ ਫੜ ਕੇ ਰੱਖਿਆ, ਇੱਕ ਨੇ ਗੋਲੀ ਮਾਰੀ ਆ। ਤੇ ਅਸੀਂ ਇਹ ਚਾਹੁੰਦੇ ਆ ਜੀ ਵੀ ਜਿਸ ਤਰ੍ਹਾਂ ਇਹ ਬੱਚੇ ਮਲੂਮ ਦੇ ਬੱਚੇ ਦੇ ਭੁਰਾ ਜਿਹੜੇ ਦੇ ਗੋਲੀਆਂ ਮਾਰੀਆਂ ਇਹਨਾਂ ਨੇ ਮਾਰਤਾ ਵਾ, ਇਸੇ ਤਰ੍ਹਾਂ ਹੀ ਇਹਨਾਂ ਨੂੰ ਹੀ ਗੋਲੀ ਦੀ ਮੌਤ ਦਿੱਤੀ ਜਾਵੇ, ਇਹਨਾਂ ਨੂੰ ਗੋਲੀ ਮਾਰ ਕੇ ਮਾਰਿਆ ਜਾਵੇ। ਤੇ ਜੇ ਪੁਲਿਸ ਨਹੀਂ ਫੜਦੀ ਫਿਰ ਸਾਨੂੰ ਦੱਸ ਦੇ, ਫਿਰ ਅਸੀਂ ਆਪ ਮਾਰ ਦਈਏ।
ਤਾਂ ਗੋਲੀ ਚੱਲਣ ਦੀ ਘਟਨਾ ਵਾਪਰੀ ਆ, ਤੁਸੀਂ ਇਸ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਨਾ ਬੀਤੀ ਰਾਤ ਪਿੰਡ ਜੱਲੇਵਾਲ ਵਿੱਚ ਨਾ ਸੁਖਵੰਤ ਸਿੰਘ, ਉਹਦਾ ਮੁੰਡਾ ਹਰਪ੍ਰੀਤ ਸਿੰਘ ਤੇ ਸਰਬਜੀਤ ਸਿੰਘ, ਤਿੰਨਾਂ ਨੇ ਗੋਲੀਆਂ ਮਾਰ ਕੇ ਸ਼ਮਸ਼ੇਰ ਸਿੰਘ ਦਾ ਕਤਲ ਕਰ ਦਿੱਤਾ। ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ।
ਤੇ ਬਾਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਚੱਲ ਰਹੀ ਹੈ ਜੀ, ਪਰਚਾ ਦਰਜ ਹੋਇਆ।
ਪਰਚਾ ਹੋ ਗਿਆ ਤੁਹਾਡਾ?
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।